ਇੱਜ਼ਤ ਮਾਣ ਵੀ ਜੇ ਕਿਸੇ ਨੂੰ ਦਿੰਦਾ ਹੈ ਤੇ ਰੱਬ ਦਿੰਦਾ ਹੈ। ਧਨ ਦੌਲਤ ਸ਼ੋਹਰਤ ਸਭ ਕੁਝ ਰੱਬ ਦਿੰਦਾ ਹੈ, ਬੰਦਾ ਬੰਦੇ ਨੂੰ ਕੁਝ ਨਹੀਂ ਦਿੰਦਾ। ਔਰ ਅਗਲੀ ਗੱਲ ਵੀ ਹੈ ਕਿ ਬੰਦਾ ਬੰਦੇ ਤੋਂ ਕੁਝ ਲੈ ਵੀ ਨਹੀਂ ਸਕਦਾ। ਤੁਸੀਂ ਕਹੋਗੇ ਜੀ ਨਹੀਂ, ਇਹਨੇ ਮੇਰਾ ਸਾਰਾ ਕੁਝ ਹੀ ਖੋਹ ਲਿਆ ਹੈ। ਜੇ ਇਹ ਹੱਕ ਹਕੂਕ ਬੰਦੇ ਕੋਲ ਹੁੰਦੇ ਤੇ ਬੰਦੇ ਨੇ ਬੰਦੇ ਅੱਗੋਂ ਰੋਟੀ ਵਾਲੀ ਥਾਲੀ ਚੁੱਕ ਲਿਆ ਕਰਨੀ ਸੀ ਕਿ ਜਾ, ਮੈਂ ਨਹੀਂ ਤੈਨੂੰ ਖਾਣ ਦਿੰਦਾ। ਔਰ ਇਹ ਗੁਰੂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਇਹ ਰਹਿਰਾਸ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ, ਊਡੇ ਊਡ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚਗਾਵੈ, ਮਨ ਮੈਂ ਸਿਮਰਨ ਕਰਿਆ। ਕੋਈ ਕਿਸੇ ਨੂੰ ਰੋਟੀ ਦੇ ਨਹੀਂ ਸਕਦਾ। ਬੀਬੀ ਰਜਨੀ ਦਾ ਇਤਿਹਾਸ ਹੀ ਇਹੀ ਹੈ ਔਰ ਗੁਰਬਾਣੀ ਵੀ ਇਹੋ ਹੀ ਕਹਿੰਦੀ ਕਿ ਰੋਜੀ ਦੇਹਿੰਦ ਹੈ, ਰੋਟੀ ਦੇਣ ਵਾਲਾ ਰੱਬ ਹੈ। ਉਹ ਪਰਮਾਤਮਾ ਜਿਹੜਾ ਹੈ ਉਹ ਰੋਜੀ ਦੇਣ ਵਾਲਾ ਹੈ। ਅਸੀਂ ਸੋਚਦੇ ਵੀ ਸ਼ਾਇਦ ਇੱਕ ਦੂਜੇ ਨੂੰ ਬੰਦਾ ਬੰਦੇ ਨੂੰ ਰੋਟੀ ਦਿੰਦਾ। ਤੁਸੀਂ ਵੇਖਿਆ ਹੀ ਹੈ ਕਿ ਜਦੋਂ ਬੜੇ ਬੜੇ ਧਨਾਢਾਂ ਨੇ, ਅਮੀਰਾਂ ਨੇ ਆਪਣੇ ਮਜ਼ਦੂਰਾਂ ਨੂੰ ਰੋਟੀ ਨਹੀਂ ਦਿੱਤੀ ਕਰੋਨੇ ਦੇ ਵਿੱਚ, ਤੇ ਉਹ ਉਹਨਾਂ ਦੇ ਵਾਸਤੇ ਲੰਗਰ ਲੱਗਣੇ ਸ਼ੁਰੂ ਹੋ ਗਏ। ਮਾਲਕਾਂ ਨੇ ਨੌਕਰਾਂ ਨੂੰ ਰੋਟੀ ਨਹੀਂ ਦਿੱਤੀ, ਪਰ ਰੱਬ ਦੇ ਬੰਦਿਆਂ ਨੇ ਉਹਨਾਂ ਵਾਸਤੇ ਲੰਗਰ ਲਾ ਦਿੱਤੇ। ਉਹਨਾਂ ਕਿਹਾ ਵੀ ਨਹੀਂ, ਤੁਸੀਂ ਘਰ ਬੈਠੋ, ਅਸੀਂ ਰੋਜ਼ ਲੈ ਕੇ ਆਇਆ ਕਰਾਂਗੇ, ਤੁਸੀਂ ਪੱਕੀਆਂ ਪਕਾਈਆਂ ਖਾਓ। ਮਹੀਨਿਆਂ ਬੱਧੀ ਖਵਾਈਆਂ ਨੇ। ਤੋ ਉਭਾਰੇ ਖਾਂ ਨੇ ਉਸ ਅਦਰ ਹਮਾਨ ਨੂੰ ਗੁਰੂ ਨਾਨਕ ਸਾਹਿਬ ਦੀ ਕੀਰਤੀ ਗਾਈ, ਉਹ ਬਰਦਾਸ਼ਤ ਨਹੀਂ ਕਰ ਸਕਿਆ। ਤੇ ਉਹਦੀ ਭਾਸ਼ਾ ਉਹੀ ਹੈ ਜਿਹੜੀ ਸਾਡੇ ਵਾਲੀ ਹੈ, ਚੱਕ ਦਿਆਂਗੇ ਜੀ, ਰੱਖ ਦਿਆਂਗੇ ਜੀ, ਫੱਟੇ ਚੱਕ ਦਿਆਂਗੇ ਜੀ। ਇਹ ਕਥਾ ਸੀ ਕੱਲ੍ਹ ਸੁਣ ਲਈ, ਇਹੀ ਸ਼ਬਦ ਸਨ ਉਹਦੇ। ਕਹਿੰਦਾ ਮੈਂ ਤੇ ਉਹਨੂੰ ਕਰਤਾਰਪੁਰ ਤੋਂ ਹੀ ਚੱਕ ਦਿਆਂਗਾ ਜਿਹਦੀਆਂ ਤੂੰ ਸਿਫਤਾਂ ਕਰਦਾ। ਉਹ ਕੌਣ ਪਲੀਤ ਹੈ, ਮੈਲੇ ਜੀਵਨ ਵਾਲਾ। ਬਥੇਰਾ ਉਭਾਰੇ ਖਾਂ ਨੇ ਸਮਝਾਇਆ ਵੀ ਨਾ ਬੋਲ, ਜਦੋਂ ਤੂੰ ਮੇਰੇ ਗੁਰੂ ਨਾਨਕ ਦੇ ਸਾਹਮਣੇ ਜਾਏਗਾ ਤੇਰੇ ਕੋਲੋਂ ਸ਼ਰਮਿੰਦਗੀ ਦੇ ਵਿੱਚ ਬੋਲ ਨਹੀਂ ਹੋਣਾ।
ਹੁਣ ਉਹਦਾ ਵਸ ਨਹੀਂ ਚੱਲਿਆ, ਉਹਨੇ ਦਬਕੇ ਦੁਬਕੇ ਤਾਂ ਬੜੇ ਮਾਰੇ। ਪਰ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਗੁਰੂ ਦੀ ਇਹ ਵੀ ਕਿਰਪਾ ਹੈ। ਜੇ ਤੁਸੀਂ ਕਹੋ ਨਾ ਵੀ ਗੁਰੂ ਦੀ ਮੇਰੇ ਤੇ ਕਿਰਪਾ ਹੈ, ਤੇ ਇਹਦਾ ਅਰਥ ਇਹ ਵੀ ਹੁੰਦਾ ਕਿ ਬੰਦਾ ਬੰਦੇ ਤੋਂ ਡਰਦਾ ਨਹੀਂ ਹੈ, ਕਿਉਂਕਿ ਉਹਨੇ ਇੱਕ ਗੱਲ ਪੜ੍ਹ ਲਈ ਹੈ ਕਿ ਮਾਰੈ ਰਾਖੈ ਏਕੋ ਆਪ। ਹੁਣ ਤੁਸੀਂ ਕਹੋ ਜੀ ਬਾਡੀਗਾਰਡ ਤੁਹਾਨੂੰ ਰੱਖ ਲੈਣਗੇ, ਬਾਡੀਗਾਰਡ ਨਹੀਂ ਰੱਖ ਸਕਦੇ ਭਾਈ। ਜੇ ਬਾਡੀਗਾਰਡਾਂ ਤੋਂ ਬੰਦੇ ਬਚਦੇ ਹੁੰਦੇ ਤੇ ਫਿਰ ਤੇ ਜਿਹੜੇ ਅਮੀਰ ਆਦਮੀ ਨੇ, ਵੀ ਆਈ ਪੀ ਲੋਕ ਨੇ, ਵੀ ਵੀ ਆਈ ਪੀ ਲੋਕ ਨੇ, ਉਹ ਤਾਂ ਮਰਨੇ ਹੀ ਨਹੀਂ ਸੀ। ਪਰ ਇੱਥੇ ਅਸੀਂ ਵੇਖਿਆ ਰਾਜੀਵ ਗਾਂਧੀ ਵਰਗੇ ਦਾ ਲੱਭਾ ਹੀ ਕੁਛ ਨਹੀਂ ਸੀਗਾ, ਪਤਾ ਨਹੀਂ ਕਿੱਦਾਂ ਸਰੀਰ ਪੂਰਾ ਕਰਕੇ ਉਹਨਾਂ ਸੰਸਕਾਰ ਕੀਤਾ ਹੋਣਾ। ਇਹ ਭੁਲੇਖਾ ਹੈ ਸਾਨੂੰ, ਨਾ ਬੰਦਾ ਬੰਦੇ ਨੂੰ ਬਚਾ ਸਕਦਾ, ਨਾ ਹੀ ਬੰਦਾ ਬੰਦੇ ਨੂੰ ਮਾਰ ਸਕਦਾ। ਜੇ ਬੰਦੇ ਦੇ ਮਾਰਿਆ ਬੰਦਾ ਮਰਦਾ ਹੁੰਦਾ ਤੇ ਪਤਾ ਨਹੀਂ ਮੇਰੇ ਵਰਗੇ ਨੇ ਕਿੰਨੇ ਮਾਰ ਦੇਣੇ ਸੀ, ਕਿਉਂਕਿ ਮੈਂ ਤੇ ਕਈਆਂ ਨੂੰ ਪਸੰਦ ਨਹੀਂ ਕਰਦਾ, ਕਈ ਮੈਨੂੰ ਪਸੰਦ ਨਹੀਂ ਕਰਦੇ, ਕਈਆਂ ਨੇ ਮੈਨੂੰ ਮਾਰ ਦੇਣਾ ਸੀ। ਨਹੀਂ, ਬੰਦੇ ਦੇ ਮਾਰਿਆ ਬੰਦਾ ਨਹੀਂ ਮਰਦਾ, ਬੰਦਾ ਉਦਣ ਮਰੇਗਾ ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਇਹ ਸਭ ਕੁਝ ਉਸ ਕਰਤੇ ਦੀ ਇੱਕ ਵਿਧ ਹੈ ਔਰ ਇਹਨੇ ਇਸੇ ਤਰ੍ਹਾਂ ਹੀ ਚੱਲਣਾ ਹੈ, ਕਿਉਂਕਿ ਜੇ ਜੀਵ ਪਾਪ ਨਾ ਕਰਨ ਤੇ ਫਿਰ ਉਹਨਾਂ ਨੂੰ ਸਜ਼ਾਵਾਂ ਕਿਵੇਂ ਮਿਲਣ? ਕੁਝ ਸਾਡੀਆਂ ਵੀ ਭੁੱਲਾਂ ਹੁੰਦੀਆਂ ਨੇ, ਫਿਰ ਉਹਨਾਂ ਦੀਆਂ ਸਾਨੂੰ ਵੀ ਸਜ਼ਾਵਾਂ ਮਿਲਦੀਆਂ ਨੇ। ਕੁਝ ਅਗਲਿਆਂ ਦੀਆਂ ਭੁੱਲਾਂ ਹੁੰਦੀਆਂ ਨੇ, ਫਿਰ ਉਹਨਾਂ ਦੀਆਂ ਸਜ਼ਾਵਾਂ ਉਹ ਭੋਗਦੇ ਨੇ। ਉਹ ਭਾਰੇ ਖਾਂ ਡਰਿਆ ਨਹੀਂ ਸੀ, ਘਰ ਚਲਾ ਗਿਆ। ਘਰੋਂ ਸੋਲਾਂ ਗੱਜ ਇੱਕ ਚਿੱਲੇ ਦਾ ਕੱਪੜਾ ਲੈ ਕੇ ਗੁਰੂ ਜੀ ਦੇ ਬਸਤਰ ਬਣਾਉਣ ਵਾਸਤੇ ਵਾਪਸ ਲੈ ਕੇ ਆਇਆ। ਉਹਦੇ ਦੋ ਸਬਿਆਨ, ਦੋ ਚਾਦਰੇ ਬਣਾਏ ਗਏ ਜੋ ਗੁਰੂ ਨਾਨਕ ਦੇ ਪਿਤਾ ਮਹਾਰਾਜ ਨੇ ਅੰਗੀਕਾਰ ਕੀਤੇ ਸਨ। ਇੱਥੇ ਕੀ ਹੋਇਆ ਕਿ ਜਦੋਂ ਸੱਚੇ ਪਾਤਸ਼ਾਹ ਨੇ ਉਹ ਬਸਤਰ ਅੰਗੀਕਾਰ ਕਰ ਲਏ, ਦੋਏ ਬਣੇ ਸਬਿਆਨ ਇਸ ਸ੍ਰੀ ਗੁਰ ਦੇ ਦਏ ਬਤਾਏ, ਮਾਨ ਬਚਨ ਤਬ ਸੀਵਣ ਹਾਰਾ, ਦਵੈ ਸਬਿਆਨ ਬਣਾਏ ਚਾਰਾ। ਤਨ ਪਰ ਪੁਨ ਸ਼੍ਰੀ ਨਾਨਕ ਲੀਨੋ, ਜਿਨ ਬਹੁ ਦਾਸਨ ਕੋ ਗਤ ਦੀਨੋ।
ਸੱਚੇ ਪਾਤਸ਼ਾਹ ਨੇ ਉਹ ਬਸਤਰ ਅੰਗੀਕਾਰ ਕਰ ਲਏ ਤੇ ਫਿਰ ਪੁੱਛਿਆ, ਅੰਤਰ ਜਾਮੀ ਬਚ ਕਹੇ ਸੁਧ ਦੇਹੋ ਅਦਰ ਹਮਾਨ। ਸਤਿਗੁਰੂ ਕਹਿੰਦੇ ਉਬਾਰੇ ਖਾਂ, ਉਹ ਬਈ ਉਹਦੀ ਗੱਲ ਸੁਣਾ ਅਦਰ ਹਮਾਨ ਦੀ। ਹਮ ਸੋ ਕੈਸੇ ਰੋਸ ਕਰ ਕੀਨੇ ਬਚਨ ਬਖਾਨ। ਉਹ ਸਾਡੇ ਬਾਰੇ ਤੈਨੂੰ ਕੀ ਕਹਿੰਦਾ ਸੀ? ਰੋਸ ਕਰਦਾ ਸੀ? ਕੋਈ ਗੁੱਸੇ ਵਾਲੇ, ਕੋਈ ਕ੍ਰੋਧ ਵਾਲੇ, ਕੋਈ ਉਹਨੇ ਬੋਲ ਬੋਲੇ ਸਨ? ਹਾਂਜੀ।
ਅਚਰਜ ਹਵੈ ਕਰ ਤਬੈ ਉਬਾਰਾ, ਬਿਨਾ ਕਹੈ ਜਾਣੈ ਸਭ ਸਾਰਾ।
ਜਿਹੜਾ ਉਬਾਰੇ ਖਾਂ ਸੀ ਉਹ ਬੜਾ ਹੈਰਾਨ ਹੋਇਆ, ਅਚਰਜ ਹੋਇਆ। ਮੈਂ ਤਾਂ ਦੱਸਿਆ ਨਹੀਂ ਕਿ ਮੇਰੇ ਨਾਲ ਰਸਤੇ 'ਚ ਕੀ ਹੋਈ ਬੀਤੀ, ਮੈਂ ਕੀ ਕਿਹਾ, ਕਿਸੇ ਨੇ ਮੈਨੂੰ ਕੀ ਕਿਹਾ। ਪਰ ਅੰਤਰਜਾਮੀ ਗੁਰੂ ਨਾਨਕ ਦੇ ਪਿਤਾ ਨੇ ਉਹ ਕੀ ਉਹ ਸਾਰਾ ਹੀ ਭੇਦ ਬੁੱਝ ਲਿਆ। ਹਾਂਜੀ।
ਸਰਬ ਹਕੀਕਤ ਜਾਨੋ ਸੁਆਮੀ, ਕਿਆ ਬੁਝੋ ਮੁਝ ਅੰਤਰ ਜਾਮੀ।
ਉਬਾਰੇ ਖਾਂ ਕਹਿਣ ਲੱਗਾ, ਮਹਾਰਾਜ ਜੇ ਤੁਹਾਨੂੰ ਇੰਨਾ ਪਤਾ ਹੈ ਤੇ ਇਹਦਾ ਭਾਵ ਹੈ ਕਿ ਸਾਰਾ ਹੀ ਪਤਾ ਹੈ, ਤੇ ਜੇ ਸਾਰਾ ਹੀ ਪਤਾ ਹੈ ਫਿਰ ਮੈਨੂੰ ਕਿਉਂ ਪੁੱਛਦੇ ਹੋ? ਫਿਰ ਮੈਂ ਦੱਸਣ ਵਾਲਾ ਕੌਣ ਹੁੰਨਾ? ਜਾਂ ਮੇਰੇ ਦੱਸਣ ਦੀ ਕਿਹੜੀ ਫਿਰ ਬਾਕੀ ਕੋਈ ਮੁਥਾਜੀ ਰਹਿ ਗਈ, ਘਾਟ ਰਹਿ ਗਈ? ਹਾਂਜੀ।
ਪੁਨ ਜਿਸ ਬਿਧ ਤਿਨ ਬੈਨ ਅਲਾਏ, ਸੋ ਬਿਧ ਮੋਹ ਤੇ ਕਹਿਓ ਨ ਜਾਏ।
ਉਬਾਰੇ ਖਾਂ ਕਹਿਣ ਲੱਗਾ ਜੀ ਮੈਂ ਉਹ ਕਹਿ ਨਹੀਂ ਸਕਦਾ, ਜਿੱਦਾਂ ਦੇ ਰੁੱਖੇ ਕੌੜੇ ਫਿੱਕੇ ਉੱਚੇ ਬੋਲ ਉਸਨੇ ਬੋਲੇ ਨੇ, ਮੈਂ ਤਾਂ ਨਹੀਂ ਬੋਲ ਸਕਦਾ।